ਮਾਮਲਾ ਸਾਹਮਣੇ ਆ ਰਿਹਾ ਹੈ ਅੰਮ੍ਰਿਤਸਰ ਤੋਂ, ਜਿੱਥੇ ਕਿ ASI ਨੇ ਪਹਿਲੀ ਘਰ ਵਾਲੀ ਹੋਣ ਦੇ ਬਾਵਜੂਦ ਵੀ ਦੂਜਾ ਵਿਆਹ ਕਰਾ ਲਿਆ ਸੀ ਤੇ ਉਸਨੇ ਆਪਣੀ ਦੂਜੀ ਘਰ ਵਾਲੀ ਨੂੰ ਇਹ ਕਿਹਾ ਸੀ ਕਿ ਜਿਹੜਾ ਉਸਦੇ ਪਹਿਲੇ ਵਿਆਹ ਦਾ ਡਾਈਵੋਰਸ ਹੋ ਚੁੱਕਾ ਹੈ। ਪਰ ਦੂਜੀ ਘਰ ਵਾਲੀ ਨੂੰ ਜਦੋਂ ਪਤਾ ਲੱਗਿਆ ਕਿ ਉਸਦਾ ਡਾਈਵੋਰਸ ਨਹੀਂ ਹੋਇਆ ਹੈ, ਤਾਂ ਉਹ ਸਾਰੇ ਸਬੂਤ ਲੈ ਕੇ ਥਾਣੇ ਪਹੁੰਚ ਗਈ, ਜਿਸ ਦੇ ਵਿੱਚ ASI ਤੇ ਉਹਦੇ ਵਿਆਹ ਦੀਆਂ ਫੋਟੋਆਂ, ਉਹ ਸਾਰੇ ਸਬੂਤ ਲੈ ਕੇ ਥਾਣੇ ਪਹੁੰਚ ਗਈ। ਤੇ ਨਾਲ ਹੀ ਉਸਨੇ ਇਹ ਵੀ ਦੱਸਿਆ ਕਿ ਜਦੋਂ ਉਸਨੇ ASI ਦੇ ਨਾਲ ਇਸ ਮਾਮਲੇ ਦੇ ਬਾਰੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸਨੇ ਦੋਵੇਂ ਘਰ ਵਾਲੀਆਂ ਜਿਹੜੀਆਂ ਨੇ ਉਹ ਰੱਖਣੀਆਂ ਨੇ। ਤੇ ਜਦੋਂ ਪੱਤਰਕਾਰਾਂ ਨੇ ASI ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ASI ਪੱਤਰਕਾਰਾਂ ਦੇ ਉੱਤੇ ਰੋਬ ਦਿਖਾਉਂਦੇ ਨਜ਼ਰ ਆਏ ਤੇ ਨਾਲ ਹੀ ਕੈਮਰੇ ਤੋਂ ਨਜ਼ਰ ਚੁਰਾਉਂਦੇ ਵੀ ਨਜ਼ਰ ਆਏ। highvoltagedrama ਜਿਹੜਾ ਕਿ ਥਾਣੇ ਦੇ ਬਾਹਰ ਦੇਖਣ ਨੂੰ ਮਿਲਿਆ ਤੇ ਕੀ ਕੁਝ ASI ਦੇ ਵੱਲੋਂ ਕਿਹਾ ਗਿਆ ਹੈ, ਉਹ ਸਭ ਕੁਝ ਤੁਹਾਨੂੰ ਸੁਣਾ ਦਿੰਨੇ ਆ।
ਵਿਆਹ ਹੋਇਆ ਕਿ ਨਹੀਂ ਹੋਇਆ? ਬਸ ਇੰਨਾ, ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ। ਨਹੀਂ ਹੋਇਆ ਵਿਆਹ, ਨਹੀਂ ਹੋਇਆ ਆਪਣਾ।
ਜਿਹੜੀ ਗੱਲ ਹੋਈ ਉੱਥੇ ਕੀ ਕੱਲ ਭੱਜ ਆਈ ਤੂੰ?
ਇਦਾਂ ਨਹੀਂ ਕਰਦੇ, ਮੈਂ ਪੱਖ ਦੇ ਜਦੋਂ ਮਾੜਾ
ਦੱਸੋ, ਪੱਖ ਦੱਸੋ।
ਕੀ ਪੱਖ?
ਉਹ ਤੁਹਾਡੇ ਤੇ ਕਹਿ ਰਹੇ ਨੇ ਤੁਹਾਡੀ ਉਹਦੇ ਨਾਲ ਮੈਰਿਜ ਹੋਈ ਹੈ, ਉਹ ਇੱਥੇ ਕਹਿੰਦੇ ਮੈਨੂੰ ਕਾਫੀ ਦਿਨ ਤੋਂ ਪਰੇਸ਼ਾਨ ਆ।
ਮੈਂ ਕੋਈ ਪਰੇਸ਼ਾਨ ਨਹੀਂ ਇਹਨੂੰ ਕਰ ਰਿਹਾ।
ਹਾਂਜੀ।
ਹਾਂ।
ਕੀ ਗੱਲਬਾਤ ਕੀ ਹੋਈ ਉਹਨਾਂ ਨਾਲ?
ਗੱਲਬਾਤ ਇਹਨੂੰ ਪਤਾ ਹੀ ਹੈ ਸਾਰਾ।
ਅੱਛਾ ਜੀ।
ਹੂੰ।
ਉਹ ਕਹਿੰਦੇ ਮੇਰਾ ਨਾਲ ਵਿਆਹ ਹੋਇਆ ਹੈ।
ਹਾਂ, ਹੋਇਆ।
ਪਤਾ ਹੈ।
ਨਹੀਂ ਹੋਇਆ ਵਿਆਹ ਆਪਣਾ? ਕੌਣ ਭੱਜ ਆਇਆ?
ਆਪ।
ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਏ ਜਿਹੜੇ ਤੇਰੇ ਨਾਲ ਆਏ ਸੀਗੇ। ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ।
ਕੀ ਬੋਲ ਕੇ ਗਏ?
ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ, ਬਸ ਇਹ, ਦੂਜੀ ਕੋਈ ਗੱਲ ਨਹੀਂ।
ਉਹ ਤੂੰ ਮੇਰਾ ਜਲੂਸ ਕੱਢਣਾ ਸੀ ਇੱਥੇ?
ਜਲੂਸ ਮੇਰਾ ਨਹੀਂ ਕੱਢਿਆ, ਮੇਰਾ ਨਹੀਂ ਕੱਢਿਆ ਜਲੂਸ।
ਹੈਂ? ਭਾਈ ਸਾਹਿਬ।
ਸਰ, ਉਹਨਾਂ ਕੋਲ ਸਬੂਤ ਮੰਗਾ ਕੇ ਸਾਰੇ ਤੁਹਾਡੇ ਵਿਆਹ ਦੇ ਆਨੰਦ ਕਾਰਜ ਹੋਏ ਆ, ਸਾਰੇ ਸਬੂਤ ਮੰਗਾਏ ਕੇ ਉਹਨਾਂ ਕੋਲੋਂ।
ਕੋਈ ਗੱਲ ਨਹੀਂ।
ਵਿਆਹ ਹੋਇਆ ਮੇਰਾ? ਜੇ ਨਹੀਂ ਹੋਇਆ ਕਹਿ ਦੇ ਨਹੀਂ ਹੋਇਆ। ਸਾਰੇ ਪ੍ਰੂਫ ਤੁਹਾਨੂੰ ਵਿਖਾਈ ਮੇਰਾ ਵਿਆਹ। ਪਹਿਲੀ ਜਨਾਨੀ ਨੂੰ ਬਿਨਾਂ ਤਲਾਕ ਦਿੱਤੇ ਮੇਰੇ ਨਾਲ ਵਿਆਹ ਕਰਾਇਆ। ਸੱਚੇ ਨੇ ਤੇ ਆ ਕੇ ਬੋਲਣ, ਬੋਲਦੇ ਕਿਉਂ ਨਹੀਂ?
ਉਹ ਤਾਂ ਕਹਿੰਦੇ ਮੇਰਾ ਕੋਈ ਲੈਣਾ ਦੇਣਾ ਨਹੀਂ।
ਕਿਉਂ ਨਹੀਂ ਲੈਣਾ ਦੇਣਾ? ਸਾਹਮਣੇ ਆ, ਹੁਣ ਦਿਖਾਵਾਂ ਦੁਬਾਰਾ ਤੋਂ ਫੋਟੋ, ਪੁੱਛ ਲਓ। ਜੇ ਉਹ ਕਹਿ ਦੇਣ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਹੁਣੇ ਚੱਲ ਜਾਣੀ, ਮੇਰੀ ਸਾਰੀਆਂ ਦਰਖਾਸਤਾਂ ਬੰਦ। ਪ੍ਰੂਫ ਦੇਣ ਮੇਰਾ ਇਹਨੇ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰੇ ਕੋਲ ਮੇਰੇ ਨਾਲ ਆਨੰਦ ਕਾਰਜ ਕਰਾਏ ਨੇ, ਫੋਟੋਜ਼ ਪਾਈਆਂ। ਜੇ ਸੱਚੇ ਆ ਤਾਂ ਦੇਣ ਬਿਆਨ, ਆ ਕੇ ਅੰਦਰ ਕਿਉਂ ਗਏ ਨੇ?
ਹਾਂਜੀ ਮੈਡਮ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਸਿਮਰਨ ਔਰ ਮਾਹੀ, ਜਲੰਧਰ ਤੋਂ ਆ ਮੈਂ।
ਕਿੱਥੋਂ ਰਹਿਣ ਵਾਲੇ? ਇਹ ਥਾਣਾ ਘਰਿੰਡਾ ਆਏ ਜੇ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਇੱਥੇ ਥਾਣੇ ਘਰਿੰਡੇ ਮੇਰੇ ਹਸਬੰਡ ਜੌਬ ਕਰਦੇ ਨੇ, ਵਿਕਟਰ ASI ਜੀ। ਵਿਕਟਰ ASI ਮੇਰੇ ਇੱਥੇ ਜੌਬ ਕਰਦੇ ਨੇ, ਮੇਰੇ ਹਸਬੰਡ ਨੇ। ਇਹਨਾਂ ਨੇ ਮੇਰੇ ਨਾਲ ਮੈਰਿਜ ਕਰਵਾਈ ਹੈ, ਜਦ ਕਿ ਇਹਨਾਂ ਦਾ ਪਹਿਲੇ ਡਿਵੋਰਸ ਨਹੀਂ ਹੋਇਆ ਸੀਗਾ। ਪਹਿਲੇ ਇਹਨਾਂ ਨੇ ਆਪਣੇ ਆਪ ਨੂੰ ਡਿਵੋਰਸੀ ਦੱਸ ਕੇ ਮੇਰੇ ਨਾਲ ਮੈਰਿਜ ਕਰਵਾ ਲਈ, ਜਦ ਕਿ ਇਹਨਾਂ ਦਾ ਡਿਵੋਰਸ ਹੋਇਆ ਨਹੀਂ ਹੈ ਪਹਿਲੇ।
ਤੇ ਅੰਮ੍ਰਿਤਸਰ ਤੁਸੀਂ ਨਾ ਰਹੇ ਜੇ, ਕਿੱਥੇ ਰਹੇ ਜੇ ਅੰਮ੍ਰਿਤਸਰ?
ਅੰਮ੍ਰਿਤਸਰ ਮੈਂ ਇੱਥੇ ਖਾਸੇ ਚੌਂਕੀ ਰਹੀ ਇਹਨਾਂ ਦੇ ਨਾਲ।
ਕਿੰਨੇ ਮਹੀਨੇ?
3 ਮਹੀਨੇ ਰਹੀ ਹਾਂ, 2 ਤੋਂ 3 ਮਹੀਨੇ।
ਤੇ ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ?
ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੈਂ ਦੋਨਾਂ ਨਾਲ ਹੀ ਰਹਿਣਾ, ਤੇਰੇ ਨਾਲ ਵੀ ਰਹਿਣਾ ਤੇ ਉਹਦੇ ਨਾਲ ਵੀ ਰਹਿਣਾ। ਕਦੀ ਉੱਧਰ ਚੱਲ ਜਾਂਦੇ, ਕਦੀ ਮਤਲਬ ਇੱਧਰ। ਮੈਂ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਕੋਈ ਰੱਖਣਾ।
ਫਿਰ ਝੂਠ ਬੋਲ ਕੇ ਇਹਨਾਂ ਨੇ ਮੇਰੇ ਨਾਲ ਵਿਆਹ ਕਰਾਇਆ। ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਵੀ ਮੈਂ ਕੰਪਲੇਂਟ ਦਿੱਤੀ ਸੀ, ਜਿੱਥੇ ਇਹਨਾਂ ਨੇ ਉੱਥੇ ਮਾਫੀ ਮੰਗੀ ਹੈ। ਮਾਫੀ ਮੰਗ ਕੇ ਕਿਹਾ ਕਿ ਜੋ ਵੀ ਮੇਰਾ ਖਰਚਾ ਹੈ, ਮੈਂ ਹਸਬੰਡ ਹੈ ਇਹਦਾ, ਜੋ ਵੀ ਹਸਬੰਡ ਦੇ ਫਰਜ਼ ਹੁੰਦੇ ਆ ਮੈਂ ਪੂਰੇ ਨਿਭਾਊਂਗਾ, ਜੋ ਖਰਚਾ ਇਹਨੂੰ ਮੈਂ ਦਵਾਂ ਕਰਾਂਗਾ ਤੇ ਮੈਂ ਇਹਦੇ ਨਾਲ ਹੀ ਜਲੰਧਰ ਹੀ ਰਹੂੰਗਾ। ਜਦ ਕਿ ਇਹਨਾਂ ਨੇ ਉਹ ਸਾਰੀ ਗੱਲਾਂ ਤੋਂ ਮੁੱਕਰ ਕੇ ਦਰਖਾਸਤ ਬੰਦ ਹੋ ਗਈ। ਉਸ ਤੋਂ ਬਾਅਦ ਇਹਨੇ ਦਰਖਾਸਤ ਬੰਦ ਹੋਣ ਤੋਂ ਦੂਜੇ ਤੀਸਰੇ ਦਿਨ ਮੇਰੇ ਘਰੇ ਜਲੰਧਰ ਬੰਦੇ ਭੇਜੇ, ਜਿਹਦਾ ਮੇਰੇ ਕੋਲ ਪ੍ਰੂਫ ਵੀ ਹੈਗਾ, ਕੰਪਲੇਂਟ ਵੀ ਦਿੱਤੀ ਸੀ ਤੇ PCR ਵਾਲੇ ਵੀ ਆਏ ਸੀਗੇ। ਇਹਨੇ ਬੰਦੇ ਭੇਜ ਕੇ ਮੇਰੇ ਘਰੇ ਕੁੱਟਮਾਰ ਕਰਵਾਈ, ਜਿਹਦੀ ਦਰਖਾਸਤ ਹਜੇ ਤੱਕ ਪੈਂਡਿੰਗ ਹੈ, ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਮੇਰੀਆਂ ਫੋਟੋਜ਼ ਪਾਈਆਂ ਉਹਦੇ ਤੇ WhatsApp ਤੇ, ਆਪਣੇ ਨੰਬਰ ਤੇ WhatsApp ਤੇ ਸਟੇਟਸ ਪਾਏ ਮੇਰੀਆਂ ਫੋਟੋਜ਼ ਪਾ ਕੇ। ਮੇਰੀ ਫੋਟੋਜ਼ ਪਾ ਕੇ ਬਹੁਤ ਕੁਝ ਲਿਖਿਆ ਗਿਆ ਨੀਚੇ, ਬਹੁਤ ਕੁਝ ਗਲਤ ਇਹਨਾਂ ਨੇ ਲਿਖਿਆ, ਬਹੁਤ ਕੁਝ ਗਲਤ ਲਿਖਿਆ ਇਹਨਾਂ ਨੇ ਫੋਟੋਜ਼ ਪਾ ਕੇ। ਮੇਰੀ ਸ਼ਾਨ ਦੇ ਖਿਲਾਫ ਬੜੀਆਂ ਗੱਲਾਂ ਬੋਲੀਆਂ ਇਹਨਾਂ ਨੇ।
ਤੁਸੀਂ ਕਹਿ ਰਹੇ ਹੋ ਤੁਹਾਡਾ ਕੁਛ ਤੁਹਾਡੇ ਉੱਤੇ ਕਰਜ਼ਾ ਵੀ ਚੜਾਇਆ ਇਹਨਾਂ ਵੱਲੋਂ?
ਹਾਂਜੀ, ਕਰਜ਼ਾ ਮੇਰੇ ਸਿਰ ਤੇ 4 ਤੋਂ 5 ਲੱਖ ਰੁਪਇਆ ਕਰਜ਼ਾ ਚੜਿਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਦੀ ਹਾਂ ਕਿ ਦੇਖੋ, ਧੋਖੇ 'ਚ ਰੱਖ ਕੇ ਵਿਆਹ ਕਰਾਉਣਾ, ਫਿਰ ਅਬੋਰਸ਼ਨ ਕਰਵਾਉਣੇ, ਫਿਰ ਫੋਟੋਜ਼ ਪਾਣੀਆਂ, ਫੋਟੋਜ਼ ਪਾ ਕੇ ਲਿਖਣਾ ਵੀ ਇਹਦਾ ਰੇਟ ਇੰਨਾ ਆ, ਇੰਨਾ ਵਾ, ਆਪਣੀ wife ਨੂੰ ਇੰਨਾ ਕੁਝ ਗਲਤ ਮਲਤ ਬੋਲਣਾ, ਬਹੁਤ ਇਹਨਾਂ ਨੇ ਮੇਰੇ ਸ਼ਾਨ ਦੇ ਖਿਲਾਫ ਬੋਲਿਆ। ਉਸ ਤੋਂ ਬਾਅਦ ਆ 3 ਦਿਨ ਪਹਿਲੇ ਇਹਨਾਂ ਨੇ ਮੈਨੂੰ ਪਹਿਲੇ ਕਿਸੇ ਦਾ ਫੋਨ ਕਰਵਾਇਆ ਸੀ ਜੋ ਆਪਣੇ ਆਪ ਨੂੰ ਐਡਵੋਕੇਟ ਦੱਸਦਾ ਸੀਗਾ। ਉਸ ਤੋਂ ਬਾਅਦ ਇਹ ਜਲੰਧਰ ਆਏ ਆ ਦੋ ਤਿੰਨ ਜਾਣੇ, ਇਹਨਾਂ ਦੇ ਨਾਲ ਤਿੰਨ ਜਾਣੇ ਸੀ, ਇੱਕ ਆਪ ਸੀ ਵਿਕਟਰ। ਇਹ ਆ ਕੇ ਇਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਹੈ, ਬਹੁਤ ਗਾਲੀ ਗਲੋਚ ਕਰਕੇ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਕੀਤਾ। ਮੈਨੂੰ ਮੈਡੀਸਨ ਦਿੱਤੀ, ਮੇਰੇ ਮੂੰਹ ਤੇ ਮੈਡੀਸਨ ਮਾਰੀ ਗਈ ਵਿਕਟਰ ਵੱਲੋਂ ਤੇ ਮੈਂ ਕਿ ਤੂੰ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਾ, ਤੇ ਮੈਂ ਖਾ ਲਈ ਗੁੱਸੇ ਦੇ ਵਿੱਚ, ਕਿਉਂਕਿ ਮੈਂ ਪਹਿਲੇ ਹੀ ਡਿਪਰੈਸ਼ਨ 'ਚ ਰਹਿਣ ਲੱਗ ਗਈ ਜਿੰਨਾ ਕੁਛ ਇਹਨਾਂ ਨੇ ਮੇਰੇ ਨਾਲ ਕੀਤਾ। ਤੇ ਉਹ ਖਾਣ ਤੋਂ ਬਾਅਦ ਮੈਂ ਸਿਵਲ ਹਸਪੀਟਲ ਐਡਮਿਟ ਰਹੀ ਹਾਂ, ਜਿਹਦੇ ਮੇਰੇ ਕੋਲ ਪੂਰੇ ਪ੍ਰੂਫ ਹੈਗੇ ਨੇ ਕਿ ਮਰਨ ਲਈ ਮੈਨੂੰ ਬਾਰ-ਬਾਰ ਮਜਬੂਰ ਕੀਤਾ ਜਾ ਰਿਹਾ। ਤੇ ਐਸਐਸਪੀ ਸਰ ਜਿਹੜੇ ਉਹਨਾਂ ਦੇ ਕੋਲ ਅਕਤੂਬਰ ਮਹੀਨੇ ਤੋਂ ਕੰਪਲੇਂਟ ਮੇਰੀ ਪੈਂਡਿੰਗ ਚੱਲ ਰਹੀ ਹੈ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਮੈਨੂੰ ਬਾਰ-ਬਾਰ ਬੁਲਾ ਕੇ ਖਰਾਬ ਕੀਤਾ ਜਾ ਰਿਹਾ।
ਇਹ ਤੁਹਾਡੇ ਬੱਚੇ ਕਿੰਨੇ ਤੁਹਾਡੇ ਨਾਲ?
ਮੇਰਾ ਕੋਈ ਇਹਨਾਂ ਵੱਲੋਂ ਕੋਈ ਬੱਚਾ ਨਹੀਂ ਹੈਗਾ, ਕਿਉਂਕਿ ਜਦੋਂ ਵੀ ਮੈਂ ਪ੍ਰੈਗਨੈਂਟ ਮੈਡੀਸਨ ਖਿਲਾ ਦਿੰਦੇ ਸੀ ਜਾਂ ਅਬੋਰਸ਼ਨ ਕਰਵਾ ਦਿੰਦੇ ਸੀ।
ਕਿੰਨੀ ਵਾਰੀ ਤੁਹਾਡਾ ਅਬੋਰਸ਼ਨ ਕਰਾਇਆ ਗਿਆ?
ਮੇਰਾ ਟੋਟਲ ਇਹਨਾਂ ਨੇ 2-3 ਵਾਰੀ ਕਰਵਾ ਹੀ ਦਿੱਤਾ, ਤਿੰਨ ਕੁ ਵਾਰੀ।
ਕਿੰਨੇ ਕਿੰਨੇ ਮਹੀਨੇ ਬਾਅਦ ਅਬੋਰਸ਼ਨ ਤੁਹਾਡਾ ਹੋਇਆ?
ਜਿਹੜਾ ਅਬੋਰਸ਼ਨ ਤਿੰਨ ਤਿੰਨ, ਕੋਈ 3 ਮਹੀਨੇ, ਕੋਈ 2 ਮਹੀਨੇ, ਇਸ ਤਰ੍ਹਾਂ।
ਇਹ ਤੁਹਾਨੂੰ ਪਤਾ ਇਹ ਗੈਰ ਕਾਨੂੰਨੀ ਹੈ?
ਹਾਂਜੀ, ਇਹਨਾਂ ਨੇ ਮੈਨੂੰ ਆਪ ਕਰਵਾ, ਮੈਂ ਅਬੋਰਸ਼ਨ ਡਾਇਰੈਕਟਲੀ ਇਸ ਤਰ੍ਹਾਂ ਨਹੀਂ ਕਰਾਇਆ। ਇਹਨਾਂ ਨੇ ਫਰਸਟ ਪਹਿਲੇ ਮੈਡੀਸਨ ਖਲਵਾਈ ਸੀਗੀ। ਮੈਡੀਸਨ ਇਹਨਾਂ ਨੇ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ ਤੇ ਇਹਨਾਂ ਦਾ ਕੋਈ ਡਾਕਟਰ ਸਾਹਿਬ ਹੈਗੇ ਨੇ, ਇਹਨਾਂ ਦੇ ਦੋਸਤ ਹੀ ਹੈ, ਦੇਸੀ ਦਵਾਈਆਂ ਦਿੰਦੇ ਆ, ਉਹਨਾਂ ਕੋਲ ਮੈਨੂੰ ਕਿਹਾ ਸੀ ਕਿ ਮੈਡੀਸਨ ਲਿਆ ਕੇ ਦੇਣਾ ਤੈਨੂੰ ਮਾਈਗ੍ਰੇਨ ਦੀ। ਮਾਈਗ੍ਰੇਨ ਦੀ ਦੱਸ ਕੇ ਇਹਨਾਂ ਨੇ ਅਬੋਰਸ਼ਨ ਕੀਤਾ, ਮੈਨੂੰ ਜੋ ਵੀ ਮੈਡੀਸਨ ਹੁੰਦੀਆਂ ਉਹ ਖਿਲਾਈਆਂ।
ਕਿੰਨੀ ਵਾਰ ਤੁਹਾਡਾ ਅਬੋਰਸ਼ਨ ਕਰਵਾਇਆ ਗਿਆ?
ਅਬੋਰਸ਼ਨ ਉਹੀ ਜਦੋਂ ਮੈਨੂੰ ਤੀਸਰਾ ਮਹੀਨਾ ਲੱਗਾ ਹੋਇਆ ਸੀ, ਉਦੋਂ ਇਹ ਇੱਕ ਜੰਡਿਆਲੇ ਹਸਪੀਟਲ ਲੈ ਕੇ ਗਏ ਸੀ ਆਪਣੇ ਦੋਸਤ ਦੇ ਹਸਪੀਟਲ। ਉਹ ਇਹਨਾਂ ਨੇ ਮੈਨੂੰ ਇੱਕ ਇੰਜੈਕਸ਼ਨ ਲਗਾਇਆ ਸੀ, ਜਿਹਦੇ ਵਿੱਚ ਮੇਰੇ ਕੋਲ ਰਿਪੋਰਟਾਂ ਸਾਰੀਆਂ ਪਈਆਂ ਵਾ, ਜੋ ਜੋ ਮੇਰੇ ਟੈਸਟ ਹੋਏ ਸੀ। ਇਹਨਾਂ ਨੇ ਤੀਸਰੇ ਮਹੀਨੇ ਮੇਰਾ ਟੈਸਟ ਕਰਵਾਇਆ, ਜਿਹਦੇ ਚ ਇਹਨਾਂ ਡਾਕਟਰ ਸਾਹਿਬ ਵੱਲੋਂ ਇੱਕ ਮੈਨੂੰ ਇੰਜੈਕਸ਼ਨ ਲਾਇਆ ਗਿਆ ਸੀ, ਜਿਹਦੇ ਲਈ ਮੈਨੂੰ ਨਰਸ ਜਿਹੜੀ ਜਿਨ੍ਹਾਂ ਨੇ ਲਾਇਆ ਕੁੜੀ ਨੇ, ਉਹਨੇ ਕਿਹਾ ਸੀ ਤੁਹਾਡਾ 3-4 ਦਿਨ ਤੁਹਾਡੇ ਜਿਹੜੀ ਲੱਤ ਆ ਉਹ ਸੋਨੀ ਰਹੇਗੀ, ਭਾਰੀ ਰਹੂਗੀ, ਤੁਸੀਂ ਡਰਨਾ ਨਾ। ਮੈਂ ਕਿਹਾ ਠੀਕ ਆ। ਮੇਰੇ ਹਫ਼ਤਾ ਕੁ ਪੇਨ ਹੁੰਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਮੈਂ ਜਲੰਧਰ ਜਾ ਕੇ ਆਪਣਾ ਉਹ ਕਰਵਾਈ ਸਕੈਨਿੰਗ, ਤੇ ਉਹਦੇ 'ਚ ਅਨਕੰਪਲੀਟਡ ਅਬੋਰਸ਼ਨ ਲਿਖਿਆ ਗਿਆ ਸੀ, ਜੋ ਕਿ ਇਹਨਾਂ ਵੱਲੋਂ ਮੈਨੂੰ ਇੰਜੈਕਸ਼ਨ ਲਗਾ ਕੇ ਡਾਕਟਰ ਵੱਲੋਂ ਮੇਰਾ ਬੱਚਾ ਖਰਾਬ ਕੀਤਾ ਗਿਆ।
ਤੁਹਾਡੇ ਕੋਲ ਵਿਆਹ ਦਾ ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਵਿਆਹ ਦੇ ਪ੍ਰੂਫ ਹੈਗੇ ਨੇ।
ਆਨੰਦ ਕਾਰਜ ਹੋਏ ਤੁਹਾਡੇ?
ਹਾਂਜੀ, ਮੇਰੇ ਆਨੰਦ ਕਾਰਜ ਹੋਏ ਨੇ। ਪਹਿਲੀ ਮੈਰਿਜ ਇਹਨਾਂ ਨੇ ਮੇਰੇ ਨਾਲ ਥਾਣੇ 'ਚ ਕਰਵਾਈ। ਜਦੋਂ ਇਹਨਾਂ ਤੇ ਮੈਂ ਜਲੰਧਰ ਕੰਪਲੇਂਟ ਦਿੱਤੀ ਸੀ ਕਿ ਅਬੋਰਸ਼ਨ ਇਹਨਾਂ ਨੇ ਮੇਰੇ ਕਰਾਏ, ਉੱਥੇ ਜਿਹੜੇ ਡਿਊਟੀ ਅਫਸਰ ਸੀਗੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਥਾਣੇ 'ਚ ਮੇਰੇ ਨਾਲ ਵਿਆਹ ਕਰਾ ਲਿਆ 24 ਤਰੀਕ ਚੌਥੇ ਮਹੀਨੇ 2023। ਫਿਰ 25 ਤਰੀਕ ਚੌਥੇ ਮਹੀਨੇ 2023 'ਚ ਆਨੰਦ ਕਾਰਜ ਕਰਵਾਏ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਵੀ ਮੈਨੂੰ ਰੱਖਣ ਤੋਂ ਮੁੱਕਰ ਰਹੇ ਨੇ। ਮੈਨੂੰ ਇਹ ਕਹਿੰਦੇ ਕਿ ਤੂੰ ਹੀ ਮੇਰੀ wife ਆ ਇਕੱਲੀ, ਪਰ ਮੇਰੇ ਤੋਂ ਇਲਾਵਾ ਵੀ ਇਹਨਾਂ ਦੀ ਫਰਸਟ wife ਹੈਗੀ ਆ, ਜਿਹਨੂੰ ਬਿਨਾਂ ਡਿਵੋਰਸ ਦਿੱਤੇ ਇਹਨਾਂ ਨੇ ਮੇਰੇ ਨਾਲ ਵਿਆਹ ਕਰਾਇਆ। ਫਿਰ ਇਹ ਮੇਰੇ ਨਾਲ ਲੜਦੇ, ਮੈਨੂੰ ਮਾਰਦੇ ਕੁੱਟਦੇ ਨੇ। ਪਰਸੋਂ ਵੀ ਇਹਨਾਂ ਨੇ ਮੈਨੂੰ ਪੁਆਇਜ਼ਨ ਦਿੱਤਾ ਤੇ ਪੁਆਇਜ਼ਨ ਖਾ ਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨਾ ਚਾਹੁੰਦੀ ਸੀ, ਪਰ ਮੇਰੇ ਆਂਢ ਗੁਆਂਢ ਵੱਲੋਂ ਮੈਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜਦੋਂ ਮੈਂ ਹਜੇ ਵੀ ਮੇਰੇ ਹੱਥ ਤੁਸੀਂ ਵੇਖ ਸਕਦੇ ਹੋ, ਤੇ ਮੈਂ ਸਿੱਧਾ ਅੱਜ ਇਹਨਾਂ ਨੂੰ ਲੱਭਦੇ ਆਈ ਆ, ਕਿਉਂਕਿ ਆਪਣਾ ਚੌਂਕੀ ਥਾਣਾ ਦੱਸਦੇ ਨਹੀਂ ਸੀ ਮੈਂ ਕਿੱਥੇ ਲੱਗਾ ਕਿੱਥੇ ਨਹੀਂ। ਕਹਿੰਦੇ ਸੀ ਮੈਂ ਸਸਪੈਂਡ ਆ।
ਤੇ ਤੁਸੀਂ ਇਹਨਾਂ ਦੀ ਦੂਜੀ wife ਨੂੰ ਮਿਲੇ ਜੇ?
ਹਾਂਜੀ, ਇਹਨਾਂ ਦੀ ਦੂਜੀ wife ਦੇਖੀ ਹੈ ਮੈਂ।
ਮਿਲੇ ਉਹਨੂੰ ਤਾਂ?
ਨਹੀਂ।
ਗੱਲਬਾਤ ਹੋਈ ਉਹਨਾਂ ਨਾਲ?
ਮੇਰੇ ਘਰ ਦੇਖੋ, ਮੈਂ ਇਸ ਤਰ੍ਹਾਂ ਨਹੀਂ ਮਿਲੀ ਇਹਨਾਂ ਨੇ, ਕਿਉਂਕਿ ਇਹਨਾਂ ਦੀ ਲਾਈਫ 'ਚ ਤਿੰਨ ਚਾਰ ਜਨਾਨੀਆਂ ਪਹਿਲੇ ਵੀ ਸੀ। ਮੈਨੂੰ ਨਹੀਂ ਪਤਾ ਕਿਹੜੀ ਇਹਦੀ wife ਹੈ ਤੇ ਕਿਹੜੀ ਇਹਦੀ ਸਹੇਲੀ ਹੈ।
ਹੁਣ ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਇਹੀ ਕਰਦੀ ਹਾਂ ਕਿ ਇਹਨੇ ਮੈਨੂੰ ਬਹੁਤ ਮੇਰੀ ਲਾਈਫ ਖਰਾਬ ਕੀਤੀ ਹੈ। ਪਹਿਲੇ ਮੇਰੇ ਤਿੰਨ ਤਿੰਨ ਚਾਰ ਚਾਰ ਅਬੋਰਸ਼ਨ ਕਰਵਾਤੇ, ਫਿਰ ਧੋਖਾ ਰੱਖ ਕੇ ਵਿਆਹ ਕਰਾ ਲਿਆ, ਫਿਰ ਸਮਝੌਤਾ ਵੀ ਕੀਤਾ ਕਿ ਤੂੰ ਹੀ ਮੇਰੀ wife ਹੈ, ਮੈਂ ਤੇਰੇ ਨਾਲ ਰਹੂੰਗਾ, ਮੈਂ ਖਰਚਾ ਦਊਂਗਾ ਜਾਂ ਜੋ ਵੀ। ਇਹਨੇ ਨਾ ਤਾਂ ਮੇਰੀ ਕੋਈ ਜ਼ਿੰਮੇਵਾਰੀ ਸਮਝੀ, ਉਲਟਾ ਇਹ ਮਰਨ ਨੂੰ ਮੈਨੂੰ ਹਰ ਟਾਈਮ ਮਰਨ ਲਈ ਮਜਬੂਰ ਕਰਦਾ। ਸੋਸ਼ਲ ਮੀਡੀਆ ਤੇ ਮੇਰੀ ਫੋਟੋਜ਼ ਪਾ ਕੇ ਮੈਨੂੰ ਗਲਤ ਮਲਤ ਮੇਰੇ ਬਾਰੇ ਲਿਖਦਾ ਆ, ਜਿਹਦੇ ਤੋਂ ਤੰਗ ਆ ਕੇ ਮੈਨੂੰ ਇਹਨੇ ਬਹੁਤ ਵਾਰੀ ਮੈਨੂੰ ਮਜਬੂਰ ਕੀਤਾ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂ। ਇਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਪਰਚਾ ਦਰਜ ਹੋ ਕੇ ਇਹਨੂੰ ਸਸਪੈਂਡ ਕਰਨਾ ਚਾਹੀਦਾ ਹੈ।